ਖੇਤੀ ਦੇ ਵਿੱਚ ਕੋਈ ਨਹੀਂ ਇੰਟਰਸਟ ਲੈ ਰਿਹਾ ਹੁਣ।
ਖੇਤੀ ਦੇ ਵਿੱਚ ਆਮਦਨ ਹੈ ਨਹੀਂ, ਉਨੀ ਆਮਦਨ ਹੈ ਨਹੀਂ ਗੀ ਜਿੰਨੀ ਕਿ ਦੂਜੇ ਕਿੱਤਿਆਂ 'ਚ। ਪੰਜ ਕਿੱਲੇ ਅੱਜ ਦੀ ਡੇਟ 'ਚ punjab 'ਚ ਤਕਰੀਬਨ ਦੋ ਕਰੋੜ ਰੁਪਏ। ਉਹ ਪੰਜ ਕਿੱਲਿਆਂ 'ਚ ਖੇਤੀ ਕਰਨਾ ਸੀ, ਉਹਦਾ ਘਰ, ਉਹਦੇ ਸੰਦ, ਸਾਰਾ ਕੁਝ ਮਿਲਾ ਕੇ ਅਨਦਰ ਪੰਜਾਹ ਲੱਖ ਰੁਪਏ।
ਹੂੰ।
ਢਾਈ ਕਰੋੜ ਦੀ ਇਨਵੈਸਟਮੈਂਟ ਕਰਕੇ ਜਿਹੜਾ ਬੰਦਾ ਸ਼ਹਿਰ 'ਚ ਬੈਠਾ, ਉਹਦਾ ਲਿਵਿੰਗ ਸਟੈਂਡਰਡ ਤੇ ਪੰਜ ਕਿੱਲੇ ਵਾਲੇ ਦਾ ਲਿਵਿੰਗ ਸਟੈਂਡਰਡ ਤੁਸੀਂ ਵੇਖ ਲਓ, ਉਹ ਵਿਚਾਰੇ ਨੂੰ ਮੈਚ ਹੀ ਨਹੀਂ ਕਰ ਸਕਦਾ।
ਨਹੀਂ ਮੈਚ ਖਾਂਦਾ।
ਧੱਕੇ ਖਾ ਰਿਹਾ ਉਹਦੇ ਝੋਨੇ ਦੇ ਢੇਰ ਤੇ ਬੈਠ, ਉਹਦੇ ਤੇ ਕੱਪੜੇ ਵੀ ਘਸਮੈਲੇ ਹੋਏ ਵੇ, ਉਹਦਾ ਬੱਚੇ ਦੀ ਫੀਸ ਵੀ ਨਹੀਂ ਚੰਗੇ ਸਕੂਲ ਦੀ ਭਰ ਸਕਦਾ।
ਹੂੰ।
ਇੱਥੇ ਢਾਈ ਕਰੋੜ ਵਾਲਾ ਜਿਹੜਾ ਹੈਗਾ ਉਹ ਦਸ ਬਾਰਾਂ ਕਰੋੜ ਦਾ ਕੰਮ, ਉਹਨੂੰ ਹੋਰ ਫੈਸਿਲਿਟੀਆਂ ਮਿਲ, ਇਹ ਫੈਸਿਲਿਟੀਆਂ ਮਿਲ ਹੈ। ਉਹਨੇ ਇੱਕ ਜੇ ਬੂਥ ਹੀ ਲੈ ਲੇ ਇੱਕ, ਉਹਦੇ ਵਿੱਚ ਹੀ ਬਹਿ ਜਾਓ, ਮਹੀਨੇ ਦਾ ਡੇਢ ਦੋ ਲੱਖ ਨਹੀਂ ਛੱਡਦਾ। ਘਰ ਫਲੈਟ ਲੈ ਲੇ, ਰਹਿਣ ਲੱਗ ਜੇ, ਕਾਰ ਵਧੀਆ ਤੇ ਚੜਿਆ ਆਊਗਾ, ਸਾਫ਼ ਕੱਪੜੇ ਹੋਣਗੇ, ਸਵੇਰੇ ਨੌ ਵਜੇ ਦਸ ਵਜੇ ਆਊਗਾ, ਸ਼ਾਮ ਨੂੰ ਤੁਰ ਜੂਗਾ, ਵਿਹਲਾ ਬੈਠਾ ਹੋਊਗਾ, ਚਾਰ ਉਹਨੇ ਭਈਏ ਰੱਖੇ ਹੋਣਗੇ ਜਿਹੜੇ ਉਹਦਾ ਕੰਮ ਕਰ ਰਹੇ ਹੋਣਗੇ।
ਹੂੰ। ਹੂੰ।
ਸੋ ਆਪਾਂ ਡਿਸਐਡਵਾਂਟੇਜ ਤੇ ਕੀਤੇ ਹੋਏ ਆ, ਆਪਾਂ ਨੂੰ ਇਸ ਪੋਜੀਸ਼ਨ ਤੇ ਲਿਆਂਦਾ ਕਿ ਆਪਾਂ ਆਪਾਂ ਨੂੰ ਹੌਲੀ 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 ਆਪਾਂ ਮਤਲਬ ਐਨ ਫਕੀਰਾਂ ਦੇ ਭਾਅ,
ਹੂੰ। ਹੂੰ। ਆਪਾਂ ਨੂੰ ਘਸਮੈਲੀ ਪਿਕਚਰ ਹੀ ਦਿਖਾਈ ਜਾ ਰਹੀ ਹੈ।
ਹਾਂ ਕਿਸਾਨ ਆ ਵੀ ਘਸਮੈਲੀ ਤੇ। ਆਪਾਂ ਇੱਕ ਤਾਂ ਓਪਰੈਸਡ ਆ, ਇੱਕ ਤਾਂ ਆਪਣੇ ਤੇ ਮਤਲਬ ਪ੍ਰੈਸ਼ਰ ਆ, ਦੂਜਾ ਆਪਾਂ ਨੂੰ ਹੀ ਓਪਰੈਸਰ ਕਿਹਾ ਜਾਂਦਾ ਕਿ ਜਿਵੇਂ ਵੀ ਕਿਸਾਨ ਪਤਾ ਨਹੀਂ ਕੀ ਮੰਗਦਾ ਪਿਆ, ਅਲੱਗ ਕਰ ਐਸੀ ਚੀਜ਼ ਮੰਗਦਾ ਪਿਆ ਭਾਈ ਕਿ ਵੀ ਤੁਸੀਂ
ਹੂੰ। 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 ਐਮ ਐਸ ਪੀ ਦੇ ਮੁੱਦੇ ਤੇ ਲਾ ਲਓ।
ਤੁਸੀਂ ਉਹਦੀ ਐਂ ਕਰੋ, ਮੋਟਾ ਜਿਹਾ ਨੂੰ ਕਹੋ ਵੀ ਆਹ ਤੇਰੀ ਇਨਵੈਸਟਮੈਂਟ ਇਹਦੇ ਬਰਾਬਰ ਸਾਨੂੰ ਸ਼ਹਿਰੀਆਂ ਦੇ ਬਰਾਬਰ ਰਿਟਰਨ ਬਣਾ ਦਿਓ। ਅੱਜ ਆਪਾਂ ਸਾਰੇ ਤਾਂ ਹੀ ਨਿਕਲ ਰਹੇ ਆ ਨਾ, ਨਹੀਂ ਤਾਂ ajay pal singh ਜਿਹੜਾ ਹੈਗਾ ਉਹ ਪਿੰਡ 'ਚ ਜ਼ਮੀਨ ਕਿਉਂ ਨਹੀਂ ਵਧਾਈ ਗਿਆ, ਉੱਥੇ ਫਿਰ ਕਾਨੂੰਨ ਬਣਾ ਦਿੰਦੇ ਆ ਕਿ ਨਹੀਂ ਇਦੋਂ ਵੱਧ ਨਹੀਂ ਤੂੰ ਲੈ ਸਕਦਾ।
ਸਹੀ ਹੈ। ਹੂੰ। ਹੂੰ।
ਮਤਲਬ ਹਰ ਪਾਸਿਓਂ ਆਪਾਂ ਨੂੰ ਐਂ ਬੰਨਤਾ ਕਿ ਨਾ ਸਾਨੂੰ ਵੱਡੇ ਹੋਣ ਦਿੱਤਾ ਹੈ, ਉਦੋਂ ਬਾਅਦ ਸਾਡੇ ਤੇ ਕਾਰਪੋਰੇਟ ਛੱਡ ਤੇ।
ਹੂੰ।
ਤਾਂ ਇਹ ਇਹ ਤਾਂ ਪੂਰੀ ਨੀਤੀ ਤਹਿਤ ਆਪਾਂ ਨੂੰ ਡਿਸਟਰੋਏ ਕਰ।
ਜੀ।
ਕੀ ਆਪਾਂ ਆਪਦੇ ਬੱਚਿਆਂ ਨੂੰ ਤਿਆਰ ਕਰ ਰਹੇ ਹਾਂ ਬਿਜ਼ਨਸ ਵਾਸਤੇ? ਆਪਾਂ ਤਿਆਰ ਨਹੀਂ ਕਰਦੇ, ਉਹ ਠੇਡੇ ਖਾਣ ਛੱਡ ਦਿੰਦੇ ਆ, ਫਿਰ ਆਪਾਂ ਕਹਿੰਦੇ ਆਪਣਾ ਬੰਦਾ ਫੇਲ ਹੋ ਗਿਆ।
ਹੂੰ। ਬਿਜ਼ਨਸ ਛੱਡੋ, ਆਪਣੇ ਮੰਨ ਲਓ ਆਪਣੇ ਜਿਹੜੇ ਸਾ ਜਿਹੜੇ ਸਾਡੇ ਵਾਲੇ ਨੇ ਜਿਹੜੇ ਮੰਨ ਲਓ ਮੰਨ ਲਓ ਖੇਤੀ ਦੇ ਵਿੱਚ ਕੋਈ ਨਹੀਂ ਇੰਟਰਸਟ ਲੈ ਰਿਹਾ ਹੁਣ, ਖੇਤੀ ਸਾਰੀ ਖਾਲੀ ਪਈ ਹੈ।
ਹਾਂ ਨਹੀਂ ਵੇਖੋ, ਖੇਤੀ ਦੇ ਨਹੀਂ, ਖੇਤੀ ਖਾਲੀ ਨਹੀਂ ਪਈ, ਖੇਤੀ ਆਪਣੀਆਂ ਜਿਹੜੀਆਂ ਇਸ ਖੇਤੀ ਦੇ ਵਿੱਚ ਆਮਦਨ ਹੈ ਨਹੀਂ, ਉਨੀ ਆਮਦਨ ਹੈ ਨਹੀਂ ਗੀ ਜਿੰਨੀ ਕਿ ਦੂਜੇ ਕਿੱਤਿਆਂ 'ਚ।
ਆਮ ਪਿੰਡਾਂ ਦੀ ਕਹਾਣੀ ਹੈ ਸਰ ਇਹ। ਹੂੰ।
ਤੁਸੀਂ ਵੇਖੋ ਨਾ ਪਿਛਲੇ ਪੰਜਾਹ ਸਾਲ 'ਚ ਖੇਤੀ 'ਚੋਂ ਲੋਕ ਨਿਕਲੇ ਹੀ ਆ, ਵੜਿਆ ਤਾਂ ਕੋਈ ਨਹੀਂ ਨਾ।
ਹੂੰ। ਹੂੰ। ਵੜਿਆ ਕੋਈ ਨਹੀਂ, ਪਰ ਕਾਰਪੋਰੇਟਸ ਵੜ ਰਹੇ ਨੇ।
ਤਾਂ ਉਹ ਬੱਚੇ ਨਿਕਲਣਗੇ। ਉਹ ਕਾਰਪੋਰੇਟਸ ਪਤਾ ਨਹੀਂ ਵੜ ਰਹੇ ਆ ਨਹੀਂ ਵੜ ਰਹੇ, ਉਹਨਾਂ ਨੇ ਕੀ ਪਾਲਿਸੀਜ਼ ਹੋਣੀ, ਪਰ ਅੱਜ ਦੀ ਡੇਟ ਦੀ ਜੋ ਪਾਲਿਸੀ ਆ ਉਹ ਆਪਣੇ ਬੰਦੇ ਵਾਸਤੇ ਉਨੀ ਕੰਡਿਊਸਿਵ ਨਹੀਂ ਗੀ ਹੈ।
ਹੂੰ।
ਉਹ ਵਿਚਾਰਾ ਹੈਂਡ ਟੂ ਮਾਊਥ ਹੀ ਆ, ਉਹਦੇ ਕੈਪੀਟਲ ਇਨਵੈਸਟਮੈਂਟ ਜੇ ਵੇਖੋ ਜਿੰਨਾ ਉਹਨੇ ਪੈਸਾ ਉਹਦਾ ਲੱਗਿਆ ਹੋਇਆ ਖੇਤੀ 'ਚ, ਉਹਦੇ ਮੁਕਾਬਲੇ ਸ਼ਹਿਰ ਵਾਲਾ ਵੇਖੋ ਕਿੰਨਾ ਸੌਖਾ ਰਹਿੰਦਾ।
ਹੂੰ। ਹੂੰ। ਹੂੰ।
ਮੈਂ ਤੋਂ ਮੋਟੀ ਜਿਹੀ ਗੱਲ ਦੱਸਦਾ ਜੀ, ਪੰਜ ਕਿੱਲੇ ਜ਼ਮੀਨ ਹੋਵੇ, ਪੰਜ ਕਿੱਲੇ ਅੱਜ ਦੀ ਡੇਟ 'ਚ punjab 'ਚ ਤਕਰੀਬਨ ਦੋ ਕਰੋੜ ਰੁਪਏ ਦੇ ਐਵਰੇਜ, ਕਿਤੇ ਵੱਧ ਕਿਤੇ ਘੱਟ, ਠੀਕ ਹੈ, ਡੇਢ ਤੋਂ ਦੋ ਕਰੋੜ ਦੇ।
ਹਾਂਜੀ। ਹੂੰ। ਹਾਂਜੀ, ਐਵਰੇਜ। ਹੂੰ।
ਤੇ ਉਹ ਪੰਜ ਕਿੱਲਿਆਂ 'ਚ ਖੇਤੀ ਕਰਨਾ ਸੀ, ਉਹਦਾ ਘਰ, ਉਹਦੇ ਸੰਦ, ਸਾਰਾ ਕੁਝ ਮਿਲਾ ਕੇ ਅਨਦਰ ਪੰਜਾਹ ਲੱਖ ਰੁਪਏ, ਠੀਕ ਹੈ ਨਾ।
ਹੂੰ।
ਸੋ ਢਾਈ ਕਰੋੜ ਦੀ ਇਨਵੈਸਟਮੈਂਟ ਤੇ ਉਹ ਬੰਦਾ ਬੈਠਾ, ਠੀਕ ਹੈ ਜੀ।
ਹਾਂਜੀ।
ਢਾਈ ਕਰੋੜ ਦੀ ਇਨਵੈਸਟਮੈਂਟ ਕਰਕੇ ਜਿਹੜਾ ਬੰਦਾ ਸ਼ਹਿਰ 'ਚ ਬੈਠਾ, ਉਹਦਾ ਲਿਵਿੰਗ ਸਟੈਂਡਰਡ ਤੇ ਪੰਜ ਕਿੱਲੇ ਵਾਲੇ ਦਾ ਲਿਵਿੰਗ ਸਟੈਂਡਰਡ ਤੁਸੀਂ ਵੇਖ ਲਓ, ਉਹ ਵਿਚਾਰੇ ਨੂੰ ਮੈਚ ਹੀ ਨਹੀਂ ਕਰ ਸਕਦਾ, ਠੀਕ ਹੈ ਨਾ।
ਹੂੰ। ਨਹੀਂ ਮੈਚ ਖਾਂਦਾ। ਹੂੰ।
ਉਹ ਤਾਂ ਧੱਕੇ ਖਾ ਰਿਹਾ, ਉਹਦੇ ਝੋਨੇ ਦੇ ਢੇਰ ਤੇ ਬੈਠਾ, ਉਹਦੇ ਤੇ ਕੱਪੜੇ ਵੀ ਘਸਮੈਲੇ ਹੋਏ ਵੇ ਆ, ਉਹਦਾ ਬੱਚੇ ਦੀ ਫੀਸ ਵੀ ਨਹੀਂ ਚੰਗੇ ਸਕੂਲ ਦੀ ਭਰ ਸਕਦਾ।
ਹੂੰ। ਹੂੰ।
ਇੱਥੇ ਢਾਈ ਕਰੋੜ ਵਾਲਾ ਜਿਹੜਾ ਹੈਗਾ ਉਹ ਦਸ ਬਾਰਾਂ ਕਰੋੜ ਦਾ ਕੰਮ, ਉਹਨੂੰ ਹੋਰ ਫੈਸਿਲਿਟੀਆਂ ਮਿਲ, ਇਹ ਫੈਸਿਲਿਟੀਆਂ ਮਿਲ ਹੈ।
ਹੂੰ।
ਉਹਨੇ ਇੱਕ ਜੇ ਬੂਥ ਹੀ ਲੈ ਲੇ ਇੱਕ, ਉਹਦੇ ਵਿੱਚ ਹੀ ਬਹਿ ਜਾਓ, ਮਹੀਨੇ ਦਾ ਡੇਢ ਦੋ ਲੱਖ ਨਹੀਂ ਛੱਡਦਾ ਪਿਆ। ਘਰ ਫਲੈਟ ਲੈ ਲੇ, ਰਹਿਣ ਲੱਗ ਜੇ, ਕਾਰ ਵਧੀਆ ਤੇ ਚੜਿਆ ਆਊਗਾ, ਸਾਫ਼ ਕੱਪੜੇ ਹੋਣਗੇ, ਸਵੇਰੇ ਨੌ ਵਜੇ ਦਸ ਵਜੇ ਆਊਗਾ, ਸ਼ਾਮ ਨੂੰ ਤੁਰ ਜੂਗਾ, ਠੀਕ ਹੈ ਨਾ।
ਹੂੰ।
ਵਿਹਲਾ ਬੈਠਾ ਹੋਊਗਾ, ਚਾਰ ਉਹਨੇ ਭਈਏ ਰੱਖੇ ਹੋਣਗੇ ਜਿਹੜੇ ਉਹਦਾ ਕੰਮ ਕਰ ਰਹੇ ਹੋਣਗੇ, ਠੀਕ ਹੈ।
ਹੂੰ।
ਸੋ ਆਪਾਂ ਡਿਸਐਡਵਾਂਟੇਜ ਤੇ ਕੀਤੇ ਹੋਏ ਆ, ਆਪਾਂ ਨੂੰ ਇਸ ਪੋਜੀਸ਼ਨ ਤੇ ਲਿਆਂਦਾ ਕਿ ਆਪਾਂ ਆਪਾਂ ਨੂੰ ਹੌਲੀ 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 ਆਪਾਂ ਮਤਲਬ ਐਨ ਫਕੀਰਾਂ ਦੇ ਭਾਅ,
ਹੂੰ। ਹੂੰ। ਆਪਾਂ ਨੂੰ ਕਸਮੈਲੀ ਪਿਕਚਰ ਹੀ ਦਿਖਾਈ ਜਾ ਰਹੀ ਹੈ।
ਹਾਂ ਕਿਸਾਨ ਆ ਵੀ ਕਿਸਮੇ ਵਾਲੀ ਪਿਕਚਰ ਪੈਂਦੀ ਆ ਦਿਖਾ।
ਹੂੰ।
ਤੇ ਓਪਰੈਸ਼ ਆਪਾਂ ਇੱਕ ਤਾਂ ਓਪਰੈਸਡ ਆ, ਇੱਕ ਤਾਂ ਆਪਣੇ ਤੇ ਮਤਲਬ ਪ੍ਰੈਸ਼ਰ ਆ, ਦੂਜਾ ਆਪਾਂ ਨੂੰ ਹੀ ਓਪਰੈਸਰ ਕਿਹਾ ਜਾਂਦਾ ਕਿ ਜਿਵੇਂ ਵੀ ਕਿਸਾਨ ਪਤਾ ਨਹੀਂ ਕੀ ਮੰਗਦਾ ਪਿਆ, ਅਲੱਗ ਕਰ ਐਸੀ ਚੀਜ਼ ਮੰਗਦਾ ਪਿਆ ਭਾਈ ਵੀ ਤੁਸੀਂ ਤੁਸੀਂ ਉਹਦੀ ਐਂ ਕਰੋ, ਮੋਟਾ ਜਿਹਾ ਨੂੰ ਕਹੋ ਵੀ ਆਹ ਤੇਰੀ ਇਨਵੈਸਟਮੈਂਟ ਇਹਦੇ ਬਰਾਬਰ ਸਾਨੂੰ ਸ਼ਹਿਰੀਆਂ ਦੇ ਬਰਾਬਰ ਰਿਟਰਨ ਬਣਾ ਦਿਓ।
ਹੂੰ। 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 ਐਮ ਐਸ ਪੀ ਦੇ ਮੁੱਦੇ ਤੇ ਲਾ ਲਓ। ਹੂੰ।
ਅੱਜ ਆਪਾਂ ਸਾਰੇ ਤਾਂ ਹੀ ਨਿਕਲ ਰਹੇ ਆ ਨਾ, ਨਹੀਂ ਤਾਂ ajay pal singh ਜਿਹੜਾ ਹੈਗਾ ਉਹ ਪਿੰਡ 'ਚ ਜ਼ਮੀਨ ਕਿਉਂ ਨਹੀਂ ਵਧਾਈ ਗਿਆ, ਉੱਥੇ ਫਿਰ ਕਾਨੂੰਨ ਬਣਾ ਦਿੰਦੇ ਆ ਕਿ ਵੀ ਇਦੋਂ ਵੱਧ ਨਹੀਂ ਤੂੰ ਲੈ ਸਕਦਾ।
ਸਹੀ ਹੈ। ਹੂੰ। ਹੂੰ।
ਮਤਲਬ ਹਰ ਪਾਸਿਓਂ ਆਪਾਂ ਨੂੰ ਐ ਬੰਨਤਾ, ਠੀਕ ਹੈ ਨਾ, ਕਿ ਨਾ ਸਾਨੂੰ ਵੱਡੇ ਹੋਣ ਦਿੱਤਾ ਹੈ, ਉਦੋਂ ਬਾਅਦ ਸਾਡੇ ਤੇ ਕਾਰਪੋਰੇਟ ਛੱਡ ਤੇ, ਤਾਂ ਇਹ ਇਹ ਤਾਂ ਪੂਰੀ ਨੀਤੀ ਤਹਿਤ ਆਪਾਂ ਨੂੰ ਡਿਸਟਰੋਏ ਕਰ ਦਿੱਤਾ।
ਹੂੰ। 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 ਜੀ।